ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ।
ਕੋਈ ਥਾਣੇ ਦੇ ਵਿੱਚ ਮਿਲਦੇ ਆਪਾਂ।
ਓਕੇ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਇਸ ਚੈਨਲ ਦੇ ਉੱਤੇ ਅਸੀਂ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਮੋਟੀਵੇਸ਼ਨ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਤੁਹਾਡੇ ਲਈ ਪੰਜਾਬ ਪੁਲਿਸ ਬਾਰੇ ਜਾਣਕਾਰੀ ਲੈ ਕੇ ਆਉਂਦੇ ਹਾਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਡੇ ਜੋ ਮੇਨ ਗੈਸਟ ਹੈ ਉਹ ਹੈਗੇ ਆ ਪ੍ਰਵੀਨ ਕੌਰ, ਤੇ ਇਹ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਸਿਲੈਕਟ ਹੋਏ, ਜੁਆਇਨਿੰਗ ਲੈਟਰ ਆ ਤੁਹਾਡਾ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਪਰੀ ਦੇ ਨਾਲ, ਇਹਨਾਂ ਦੀ ਹੁਣ ਤੱਕ ਦੀ ਜੋ ਜਰਨੀ ਰਹੀ ਆ, ਕਿੱਦਾਂ ਕਿੱਦਾਂ ਕਿਹੜੀ ਕਿਹੜੀ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ, ਕਿਵੇਂ ਇਹਨਾਂ ਦਾ ਪੜ੍ਹਾਈ ਦਾ ਰਿਹਾ, ਕਿਵੇਂ ਇਹਨਾਂ ਦਾ ਗਰਾਊਂਡ ਦਾ ਰਿਹਾ, ਕਿੱਥੋਂ ਇਹਨਾਂ ਨੂੰ ਪ੍ਰੇਰਣਾ ਮਿਲੀ ਕਿ ਹਾਂ ਅਸੀਂ ਨੇ ਜਾ ਕੇ ਪੰਜਾਬ ਪੁਲਿਸ ਵਿੱਚ ਇਹਨਾਂ ਨੇ ਭਰਤੀ ਹੋਣਾ, ਸਾਰਾ ਅੱਜ ਇਹਨਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ। ਤਾਂ ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਕ ਸ਼ੋਰ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੋਟੀਫਿਕੇਸ਼ਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਆਉਣ ਵਾਲੀ ਅਪਡੇਟ ਆ ਜਿਹੜੀ ਤੁਹਾਡੇ ਚੈਨਲ ਦੇ ਉੱਤੇ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲ ਸਕੇ। ਤਾਂ ਦੋਸਤੋ, ਬਿਨਾਂ ਦੇਰੀ ਤੋਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਣੇ ਕੋਲ ਆਪਣੇ ਗੈਸਟ, ਤੁਹਾਨੂੰ ਪਤਾ ਪਰੀ ਕਾਂਸਟੇਬਲ ਦੇ ਵਿੱਚ ਭਰਤੀ ਹੋਏ ਨੇ, ਇਹ ਦੋ ਹਜ਼ਾਰ ਤੇਈ ਦੀ ਭਰਤੀ ਵਾਲੇ ਇਹ ਕੈਂਡੀਡੇਟ ਨੇ। ਤੇ ਸਭ ਤੋਂ ਪਹਿਲਾਂ ਪਰੀ, ਇਹੀ ਸਵਾਲ ਰਹਿੰਦਾ ਮੇਰਾ ਕਿ ਜਿਹੜਾ ਤੁਹਾਡਾ ਇਹ ਸੁਪਨਾ ਹੈ ਪੰਜਾਬ ਪੁਲਿਸ ਦੀ ਵਰਦੀ ਦਾ ਸੁਪਨਾ, ਇਹ ਤੁਹਾਡਾ ਆਪਣਾ ਸੁਪਨਾ ਹੈ, ਤੁਹਾਡੇ ਘਰਦਿਆਂ ਦਾ ਸੁਪਨਾ ਹੈ, ਜਾਂ ਕੋਈ ਤੁਹਾਡਾ ਕੋਈ ਡ੍ਰੀਮ ਸੀਗਾ ਇਸ ਤਰ੍ਹਾਂ ਦਾ ਕੁਝ, ਕਿ ਕਦੋਂ ਤੋਂ ਤੁਸੀਂ ਇਹ ਸੁਪਨਾ ਦੇਖਿਆ?
ਸਰ, ਮੇਰਾ ਔਰ ਮੇਰੀ ਫੈਮਿਲੀ ਸਾਰਿਆਂ ਦਾ ਹੀ ਸੁਪਨਾ ਸੀਗਾ ਕਿ ਮੈਂ ਕਿਸੇ ਗੌਰਮੈਂਟ ਸੈਕਟਰ ਦੇ ਵਿੱਚ ਜਾਵਾਂ।
ਹੂੰ
ਤੇ ਸਰ ਫਿਰ ਮੈਂ ਜਦੋਂ ਤਿਆਰੀ ਸ਼ੁਰੂ ਕਰੀ ਆ ਤਾਂ ਮੈਂ ਜਦੋਂ ਪੰਜਾਬ ਪੁਲਿਸ ਦਾ exam ਦਿੱਤਾ ਤਾਂ ਮੇਰੀ ਇੱਧਰ ਸਿਲੈਕਸ਼ਨ ਹੋ ਚੁੱਕੀ।
ਓਕੇ ਓਕੇ ਤੇ ਜੇ ਤੁਹਾਡੀ ਗੱਲ ਕਰੀਏ ਕੁਆਲੀਫਿਕੇਸ਼ਨ ਦੀ ਤਾਂ ਤੁਸੀਂ ਕਿੰਨਾ ਪੜ੍ਹੇ ਲਿਖੇ ਹੋ?
ਸਰ, ਮੇਰੀ ਪੋਸਟ ਗ੍ਰੈਜੂਏਸ਼ਨ ਹੈ।
ਓਕੇ।
ਜੀ।
ਤੇ ਜਿਵੇਂ ਪੰਜਾਬ ਪੁਲਿਸ ਦੇ ਵਿੱਚ ਕਹਿੰਦੇ ਨੇ ਕਿ ਪਲੱਸ ਟੂ ਤੋਂ ਬਾਅਦ ਹੀ ਭਰਤੀ ਹੋ ਜਾਂਦੇ ਆ, ਤਾਂ ਤੁਸੀਂ ਪਲੱਸ ਟੂ ਤੋਂ ਬਾਅਦ ਨਹੀਂ ਅਪਲਾਈ ਕੀਤਾ ਹੈਗਾ?
ਸਰ, ਉਸ ਟਾਈਮ ਇੱਕ ਗਾਈਡੈਂਸ ਦੀ ਕਮੀ, ਉਸ ਕਰਕੇ ਫਿਰ ਪਹਿਲਾਂ ਗ੍ਰੈਜੂਏਸ਼ਨ ਕਰਨ ਲੱਗ ਗਏ, ਫਿਰ ਪੋਸਟ ਗ੍ਰੈਜੂਏਸ਼ਨ ਕਰੀ, ਉਸ ਤੋਂ ਬਾਅਦ ਸਰ ਟਰਾਈ ਕਰੀ ਇਸ ਸਾਈਡ ਆ ਕੇ।
ਓਕੇ। ਹੂੰ ਠੀਕ ਹੈ।
ਜੀ।
ਤਾਂ ਹੁਣ ਐਲੀਜੀਬਿਲਟੀ ਆ ਤੁਹਾਡੀ ਸਬ ਇੰਸਪੈਕਟਰ ਵਾਲੀ ਹੈ, ਤਾਂ ਇਸ ਸਾਲ ਸਬ ਇੰਸਪੈਕਟਰ ਦੇ ਪੋਸਟਾਂ ਆਈਆਂ ਨਹੀਂ ਹੈਗੀਆਂ, ਤਾਂ ਇਸ ਕਰਕੇ ਇਹਨਾਂ ਨੇ ਕਾਂਸਟੇਬਲ ਦੇ ਵਿੱਚ ਆਪਣਾ ਜਿਹੜਾ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਹੈ ਨਾ ਜੀ?
ਜੀ। ਸਰ, ਮੇਰਾ ਇਹ ਪਹਿਲਾ ਸਟੈਪ ਹੈ ਕਾਂਸਟੇਬਲ ਦੇ ਵਿੱਚ, ਲਾਸਟ ਨਹੀਂ ਹੈ।
ਓਕੇ
ਇਸ ਤੋਂ ਮੇਰੀ ਸ਼ੁਰੂਆਤ ਹੁੰਦੀ ਹੈ ਲਾਈਫ ਦੀ ਤੇ ਐਂਡ ਨਹੀਂ ਪਤਾ ਸਰ ਕਿੱਥੇ ਜਾ ਕੇ ਹੋਏਗਾ ਇਸ ਦਾ।
ਓਕੇ ਚਲੋ, ਬਹੁਤ ਵਧੀਆ ਜੀ, ਤੁਸੀਂ ਬਹੁਤ ਅੱਗੇ ਤੱਕ ਜਾਓਗੇ ਕਿਉਂਕਿ ਇੰਨੀ ਵਧੀਆ ਤੁਹਾਡੀ ਕੁਆਲੀਫਿਕੇਸ਼ਨ ਹੈ ਸਾਰਾ, ਹਨਾ।
ਜੀ।
ਤੇ ਨੈਕਸਟ ਹੁਣ ਜਦੋਂ ਵੀ ਪੋਸਟਾਂ ਆਉਂਦੀਆਂ ਨੇ ਸਬ ਇੰਸਪੈਕਟਰ ਦੀਆਂ ਜਾਂ ਇੰਸਪੈਕਟਰ ਦੀਆਂ ਸਾਰਾ, ਜ਼ਰੂਰ ਤੁਸੀਂ ਉਸ ਤੇ ਫਿਲ ਕਰੋ ਸਾਰਾ, ਕਿਉਂਕਿ ਇਹ ਤਾਂ ਜਸਟ ਇੱਕ ਥੋੜੀ ਇੱਕ ਸਟੈਪ ਆ, ਇੱਕ ਪੌੜੀ ਹੋ ਆ, ਹੈ ਨਾ।
ਜੀ ਸਰ। ਜੀ।
ਤਾਂ ਹੁਣ ਪਰੀ ਗੱਲ ਕਰਦੇ ਹਾਂ ਕਿ ਤੁਹਾਡਾ ਇਹ ਤੁਹਾਨੂੰ ਫੈਮਿਲੀ ਨੂੰ ਲੈ ਕੇ ਤੁਹਾਨੂੰ ਕਿੰਨਾ ਸਪੋਰਟ ਰਿਹਾ ਤੁਹਾਡੀ ਇਸ ਜਰਨੀ ਦੇ ਵਿੱਚ?
ਫੈਮਿਲੀ ਦਾ ਸਰ ਬਹੁਤ ਜ਼ਿਆਦਾ ਸਪੋਰਟ ਰਿਹਾ ਹੈ ਮੈਨੂੰ, ਕਿਉਂਕਿ ਇੱਦਾਂ ਸੀਗਾ ਘਰ ਤੋਂ ਸੁਬਾਹ ਬਾਹਰ ਆ ਜਾਣਾ ਨੌ ਵਜੇ ਔਰ ਸਾਰਾ ਸਟੱਡੀ ਕਰਕੇ, ਗਰਾਊਂਡ ਕਰਕੇ, ਮਤਲਬ ਘਰ ਜਾਣਾ ਸ਼ਾਮੀ ਸੱਤ ਸਾਢੇ ਸੱਤ ਵੱਜ ਜਾਂਦੇ ਸੀ, ਬਹੁਤ ਜ਼ਿਆਦਾ ਹਨੇਰਾ ਹੋ ਜਾਂਦਾ ਸੀ।
ਹੂੰ
ਇਹ ਸਭ ਕੁਛ ਇੱਕ ਫੈਮਿਲੀ ਦੀ ਸਪੋਰਟ ਕਰਕੇ ਹੀ ਪੋਸੀਬਲ ਹੋਇਆ ਸਰ ਕਰਨਾ।
ਜਿਵੇਂ ਪਰੀ ਤੁਸੀਂ ਪਿੰਡ ਏਰੀਏ ਤੋਂ, ਪਿੰਡ ਦੇ ਵਿੱਚ ਇੰਨਾ ਕੁੜੀਆਂ ਨੂੰ ਨਹੀਂ ਹੁੰਦਾ ਹੈਗਾ ਕਿ ਕੋਈ ਵੀ ਪੇਰੈਂਟਸ ਅਲਾਉ ਨਹੀਂ ਕਰਦਾ ਹੈਗਾ ਕਿ ਉਹਨਾਂ ਦੀ ਕੁੜੀਆਂ ਬਾਹਰ ਰਹਿਣ, ਹਨਾ, ਤੇ ਕੋਈ ਜ਼ਿਆਦਾ ਪੜ੍ਹਾਉਂਦੇ ਵੀ ਨਹੀਂ ਹੈਗੇ, ਹਨਾ, ਬਸ ਇਹੀ ਕਹਿੰਦੇ ਨੇ ਬਸ ਜਿੰਨਾ ਕੁ ਪੜ੍ਹ ਲਿਖ ਲਿਆ ਠੀਕ ਹੈ, ਬਸ ਬਥੇਰਾ ਪਿੰਡ ਦੇ ਸਕੂਲ 'ਚ, ਹਨਾ।
ਹਾਂਜੀ। ਜੀ ਸਰ। ਜੀ ਸਰ। ਹਾਂਜੀ।
ਤਾਂ ਉਸ ਦੇ ਨਜ਼ਰੀਏ ਤੋਂ ਤੁਸੀਂ ਆਪਣੀ ਫੈਮਿਲੀ ਕਿਵੇਂ ਦੇਖਦੇ ਹੋ ਵੀ ਤੁਹਾਡੀ ਫੈਮਿਲੀ ਦਾ ਕਿਵੇਂ ਰਿਹਾ ਰੋਲ ਉਹਦੇ ਵਿੱਚ?
ਸਰ, ਉਸ ਨਜ਼ਰੀਏ ਤੋਂ ਤਾਂ ਬਹੁਤ ਪੋਜ਼ੀਟਿਵ ਇੱਕ ਉਹਨਾਂ ਦਾ ਰੋਲ ਰਿਹਾ ਏ ਕਿ ਮੇਰੇ ਫਾਦਰ ਸਾਹਿਬ, ਬ੍ਰਦਰ, ਸਿਸਟਰ, ਉਹਨਾਂ ਦਾ ਬਹੁਤ ਵੱਡਾ ਸਪੋਰਟ ਸੀ ਮੈਨੂੰ।
ਹੂੰ ਠੀਕ ਹੈ।
ਹਾਂਜੀ ਸਰ।
ਜਿਵੇਂ ਗਰਾਊਂਡ ਦੇ ਵਿੱਚ ਹੁੰਦਾ ਹੈ ਕਿ ਹਨਾ ਕੁੜੀਆਂ ਮੁੰਡੇ ਨੇ ਦੋਨੋਂ ਟੀਮ ਇਕੱਠੀਆਂ ਪ੍ਰੈਕਟਿਸ ਕਰਦੇ ਨੇ ਸਾਰਾ ਹਨਾ ਇਦਾਂ, ਤੇ ਕਈ ਵਾਰ ਗਰਾਊਂਡ ਦੇ ਵਿੱਚ ਲੇਟ ਵੀ ਹੋ ਜਾਂਦੇ, ਹਨੇਰਾ ਹੋ ਜਾਂਦਾ ਸਾਰਾ, ਤਾਂ ਫਿਰ ਉਹਨੂੰ ਕਿੱਦਾਂ ਮੈਨੇਜ ਕਰਦੇ ਸੀਗੇ ਤੁਸੀਂ?
ਹਾਂਜੀ। ਸਰ, ਉਸ ਚੀਜ਼ ਨੂੰ ਲੈ ਕੇ ਨਾ ਜਿੱਦਾਂ ਕਈ ਵਾਰ ਨਹੀਂ ਹਨੇਰਾ ਹੋ ਜਾਂਦਾ ਸੀ, ਮੈਂ ਫਾਦਰ ਸਾਹਿਬ ਨੂੰ ਕਹਿਣਾ ਕਿ ਤੁਸੀਂ ਮੈਨੂੰ ਅੱਗੋਂ ਆ ਕੇ ਲੈ ਜਾਓ, ਹਨੇਰਾ ਹੋ ਗਿਆ।
ਹੂੰ ਹੂੰ ਓਕੇ,
ਉਹ ਆਉਂਦੇ ਨਹੀਂ ਸੀਗੇ। ਉਹ ਕਹਿੰਦੇ ਸੀ ਕਿ ਤੁਹਾਡੀ ਡਿਊਟੀ ਉਹ ਇੱਦਾਂ ਦੀ ਆ ਕਿ ਤੁਸੀਂ ਹਨੇਰੇ ਆਉਣਾ, ਸਵੇਰੇ ਆਉਣਾ, ਤਾਂ ਮਤਲਬ ਖੁਦ ਆਓ।
ਮਤਲਬ ਤੁਹਾਨੂੰ ਪਹਿਲਾਂ ਹੀ ਪ੍ਰਿਪੇਅਰ ਕਰ ਰਹੇ ਸੀ ਉਹ ਇਸ ਚੀਜ਼ਾਂ ਲਈ।
ਪਹਿਲਾਂ ਹੀ ਸੀ ਸਰ, ਕਦੇ ਨਹੀਂ ਸੀ ਆਏ ਹੈਗੇ। ਬਸ ਉਹ ਕਹਿ ਦਿੰਦੇ ਸੀ ਕੋਈ ਪ੍ਰੋਬਲਮ ਹੋਈ ਤਾਂ ਕਾਲ ਕਰ ਦਿਓ, ਕੋਈ ਲੈਣ ਨਹੀਂ ਸੀ ਆਉਂਦਾ ਪਰ ਅੱਗੋਂ, ਕਿਉਂਕਿ ਉਹਨਾਂ ਨੇ ਖੁਦ ਦੇ ਸਾਧਨ ਦਿੱਤੇ ਹੋਏ ਸੀ ਆਉਣ ਜਾਣ ਲਈ, ਕੋਈ ਇੱਦਾਂ ਦਾ ਇਸ਼ੂ ਨਹੀਂ ਸੀ।
ਓਕੇ ਜੀ, ਓਕੇ।
ਮਤਲਬ ਸਪੋਰਟ ਰਹੀ ਆ ਘਰੋਂ ਸ਼ੁਰੂ ਤੋਂ ਹੀ।
ਇਹ ਬਹੁਤ ਵਧੀਆ ਇੱਕ ਗੱਲ ਹੁੰਦੀ ਹੈ, ਨਹੀਂ ਤਾਂ ਪੇਰੈਂਟਸ ਕੀ ਆ ਆਪਣੇ ਬੱਚਿਆਂ ਨੂੰ ਨਾ ਇੱਕ ਬਸ ਉਹ ਮੰਮਾਸ ਬॉय ਪਾਪਾਸ ਬॉय ਬਣਾ ਕੇ ਰੱਖ ਲੈਂਦੇ ਨੇ ਕਿ ਹਨਾ ਉਹਨਾਂ ਨੂੰ ਬਸ ਤਾਰਦੇ ਨਹੀਂ ਹੈਗੇ ਵੀ ਆਪਣੀ ਗੋਦੀ 'ਚ ਚੱਕ ਕੇ ਰੱਖਣਾ ਉਹਨਾਂ ਨੂੰ, ਠੀਕ ਆ।
ਜੀ ਜੀ।
ਤਾਂ ਮੈਂ ਇਹਨਾਂ ਪੇਰੈਂਟਸ ਨੂੰ ਬਹੁਤ ਵਧੀਆ ਮੰਨਦਾ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਨੇ ਪਹਿਲਾਂ ਹੀ ਇਹਨਾਂ ਨੂੰ ਆਪਣੇ ਆਪ ਪੈਰਾਂ ਤੇ ਖੜਾ ਕਰਨਾ ਸਿਖਾਇਆ, ਆਪ ਖੜੇ ਹੋਣਾ ਸਿਖਾਇਆ ਸਾਰਾ, ਕਿ ਤੂੰ ਛੋਟੀ ਛੋਟੀ ਪ੍ਰੋਬਲਮ ਆ ਜਿਹੜੀ, ਕਿਉਂਕਿ ਪੰਜਾਬ ਪੁਲਿਸ ਦੀ ਜੌਬ ਇਸ ਤਰ੍ਹਾਂ ਦੀ ਆ, ਰਫ ਟਫ ਜੌਬ ਹੈ।
ਸਰ ਜੋਬ ਹੀ।
ਹੁਣ ਤੁਸੀਂ ਨੇ ਡਿਊਟੀਆਂ ਲਗਾਉਣੀਆਂ ਨੇ ਦਿਨ ਬਾਹਰ ਅੰਦਰ ਨੇੜੇ ਸਾਰੇ ਹਨਾ, ਸਭ ਚੀਜ਼ਾਂ ਲਈ ਜਗ੍ਹਾ ਡਿਊਟੀਆਂ ਕਰਨੀਆਂ ਨੇ ਸਭ ਹਨਾ, ਤੇ ਕਦੇ ਕਿਸੇ ਨਾਲ ਡਿਊਟੀ ਹੋਣੀ ਆ ਤੁਹਾਡੀ, ਕਦੇ ਕਿਸੇ ਨਾਲ ਡਿਊਟੀ ਹੋਣੀ ਆ, ਸਾਰਾ ਇਕੱਲੇ ਵੀ ਜਾਣਾ ਪੈਣਾ ਤੁਹਾਨੂੰ ਸਾਰਾ ਹਨਾ।
ਜੀ। ਜੀ ਸਰ।
ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਤੁਹਾਡੇ ਪੇਰੈਂਟਸ ਨੂੰ ਸਲੂਟ ਹੈ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਨੇ ਇੰਨਾ ਜ਼ਿਆਦਾ ਇਸ ਚੀਜ਼ ਨੂੰ ਸਮਝਿਆ। ਹਾਂਜੀ, ਪਰ ਹੁਣ ਨੈਕਸਟ ਸਵਾਲ ਇਹ ਹੈ ਕਿ ਜਿਵੇਂ ਬਹੁਤ ਸਾਰੇ ਘਰਾਂ ਦੇ ਵਿੱਚ ਹੁੰਦਾ ਹੈ, ਬਹੁਤ ਸਾਰੇ ਬੱਚਿਆਂ ਨੂੰ ਮੈਂ ਇੱਦਾਂ ਦੇਖਦਾ ਕਿ ਹਨਾ ਉਹ ਕੀ ਆ, ਜੇ ਉਹ ਪੜ੍ਹਦੇ ਨੇ ਤਾਂ ਸਿਰਫ ਪੜ੍ਹੀ ਤੇ ਪੜ੍ਹਦੇ ਹੀ ਨੇ, ਫਿਰ ਉਹ ਆਪਣੇ ਘਰਦਿਆਂ ਨੂੰ ਕਹਿੰਦੇ ਨੇ ਵੀ ਅਸੀਂ ਪੜ੍ਹਨਾ ਹੀ ਹੈ ਜੀ ਹਨਾ, ਵੀ ਸਾਨੂੰ ਹੋਰ ਨਾ ਕੋਈ ਕੰਮ ਲਾਇਆ ਕੋਈ ਇੱਧਰ ਉੱਧਰ ਹਨਾ।
ਜੀ।
ਮੁੰਡਾ ਇੱਦਾਂ ਕਹਿੰਦਾ ਚੰਗਾ ਲੱਗਦਾ ਠੀਕ ਹੈ, ਤੇ ਬਟ ਜਦੋਂ ਗੱਲ ਕੁੜੀ ਦੀ ਆ ਜਾਂਦੀ ਆ, ਕੁੜੀ ਨੇ ਤਾਂ ਘਰ ਵੀ ਸੰਭਾਲਣਾ ਸਾਰਾ ਹਨਾ, ਦੇਖਣਾ, ਮੰਮੀ ਨੇ ਹੈਲਪ ਵੀ ਕਰਾਉਣਾ ਸਾਰਾ, ਤਾਂ ਉਸ ਦੇ ਮੁਕਾਬਲੇ ਤੁਹਾਡਾ ਮਤਲਬ ਘਰ ਦੇ ਵਿੱਚ ਕਿਵੇਂ ਦਾ ਮਾਹੌਲ ਰਿਹਾ ਤੁਹਾਡਾ?
ਹਾਂਜੀ। ਜੀ ਸਰ। ਸਰ, ਮੈਂ ਕਦੇ ਸਟੱਡੀ ਦਾ ਬਹਾਨਾ ਲਗਾ ਕੇ ਮਤਲਬ ਘਰ ਦੇ ਕੰਮਾਂ ਤੋਂ ਨਹੀਂ ਦੂਰ ਗਈ ਹੈਗੀ ਸਰ। ਮੈਂ ਸਾਰਾ ਕੁਝ ਬੈਲੈਂਸ ਕਰਿਆ ਹੈ, ਘਰ ਦੇ ਕੰਮ ਵੀ ਕਰੇ ਨੇ, ਸਟੱਡੀ ਵੀ ਕਰੀ ਆ, ਗਰਾਊਂਡ ਵੀ ਕਰੀ ਆ। ਆਲਮੋਸਟ ਇਹ ਨਹੀਂ ਹੈਗਾ ਕਿ ਮੈਂ ਸਟੱਡੀ ਹੀ ਕਰੀ ਆ, ਮਤਲਬ ਨਾਲ ਘਰ ਸਾਰਾ ਮੈਨੇਜ ਕਰਿਆ ਹੈ।
ਓਕੇ, ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਦੇ ਘਰੇ ਮੱਝਾਂ ਗਾਵਾਂ ਵੀ ਰੱਖੀਆਂ ਹੋਈਆਂ ਸਾਰਾ ਹਨਾ, ਤੇ ਇਹ ਕੁੜੀ ਨੇ ਪੜ੍ਹਾਈ ਵੀ ਕਰਨੀ, ਠੀਕ ਹੈ, ਮੇਰੇ ਕੋਲ ਆ ਕੇ ਪ੍ਰੈਕਟਿਸ ਵੀ ਕਰਨੀ ਸਾਰਾ ਹਨਾ, ਪੜ੍ਹਾਈ ਦਾ ਗਰਾਊਂਡ ਦਾ ਸਾਰਾ ਕਰਕੇ ਉਸ ਤੋਂ ਬਾਅਦ ਫਿਰ ਇਹਨੇ ਘਰੇ ਜਾ ਕੇ ਸਵੇਰੇ ਵੀ ਧਾਰਾਂ ਕੱਢਣੀਆਂ, ਸ਼ਾਮ ਨੂੰ ਵੀ ਘਰੇ ਧਾਰਾਂ ਕੱਢਣੀਆਂ, ਤੇ ਜੋ ਵੀ ਰੋਟੀ ਪਾਣੀ ਦਾ ਸੀਗਾ ਸਾਰਾ ਇਸ ਕੁੜੀ ਨੇ ਆਪ ਕਰਨਾ ਸੀਗਾ।
ਜੀ।
ਤੇ ਕਿਸ ਤਰ੍ਹਾਂ ਕੋਈ ਬਹਾਨਾ ਨਹੀਂ ਸੀਗਾ ਵੀ ਮੈਂ ਗਰਾਊਂਡ ਤੋਂ ਥੱਕ ਗਈ ਜਾਂ ਕੁਛ ਹੋ ਗਿਆ ਸਾਰਾ ਹਨਾ।
ਜੀ ਸਰ।
ਤਾਂ ਇਹ ਬਹੁਤ ਇੱਕ ਜ਼ਰੂਰੀ ਚੀਜ਼ ਹੋ ਜਾਂਦੀ ਆ ਜਦੋਂ ਤੁਸੀਂ ਤਿਆਰੀ ਕਰਨੀ ਹੁੰਦੀ ਆ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਤਾਂ ਗਰਾਊਂਡ ਹੀ ਕਰ ਸਕਦੇ ਹਾਂ, ਅਸੀਂ ਤਾਂ ਸਿਰਫ ਉਹੀ ਕਰ ਸਕਦੇ ਹਾਂ। ਤੁਹਾਡੇ ਮਾਤਾ ਪਿਤਾ ਨੂੰ ਇਸ ਚੀਜ਼ ਦਾ ਇੱਕ ਨਾ ਸਹਾਰਾ ਮਿਲਣਾ ਚਾਹੀਦਾ ਕਿ ਹਾਂ ਸਾਡਾ ਮੁੰਡਾ ਕੁੜੀ ਜਵਾਨ ਹੈ, ਠੀਕ ਆ, ਸਾਡੇ ਨਾਲ ਹੱਥ ਵਟਾਉਂਦਾ ਹੈ ਸਾਰਾ। ਤੇ ਜਿਹੜੇ ਬੱਚੇ ਇਸ ਤਰ੍ਹਾਂ ਦੀ ਕਰਦੇ ਨੇ ਵੀ ਅਸੀਂ ਸਿਰਫ ਪੜ੍ਹਨਾ ਹੀ ਪੜ੍ਹਨਾ ਹਨਾ, ਤੇ ਹੱਥ ਵੀ ਨਹੀਂ ਹਿਲਾਉਂਦੇ ਹੈਗੇ ਘਰ ਦਾ, ਤਾਂ ਉਹ ਇੱਦਾਂ ਨਾ ਕਰੋ।
ਜੀ ਸਰ।
ਤੁਸੀਂ ਦੇਖ ਸਕਦੇ ਹੋ ਇਹ ਕੁੜੀ ਨੇ ਕੰਮ ਵੀ ਕੀਤਾ ਹੈ, ਹੁਣ ਅੱਜ ਦੇਖ ਲਓ ਤੁਹਾਡੇ ਸਾਹਮਣੇ ਵਰਦੀ ਪਾ ਕੇ ਬੈਠੀ ਆ। ਤਾਂ ਇਹ ਬਹਾਨਾ ਜਿਹੜਾ ਆਪਣੇ ਘਰ ਦਾ ਨਾ ਲਾਓ ਵੀ ਸਿਰਫ ਅਸੀਂ ਪੜ੍ਹਾਈ ਓ ਕਰਨੀ ਹੈ, ਅਸੀਂ ਸਿਰਫ ਗਰਾਊਂਡ ਹੀ ਖਾਣਾ, ਠੀਕ ਹੈ।
ਮੈਂ ਸਰ ਜਿੱਦਾਂ ਸਟੱਡੀ ਤੋਂ ਰੈਸਟ ਵੀ ਲੈਣੀ ਆ, ਮੈਂ ਇਹ ਨਹੀਂ ਕਿ ਮੈਂ ਫੋਨ ਯੂਜ਼ ਕਰਨਾ, ਮੈਂ ਉਹ ਟਾਈਮ ਘਰ ਦੇ ਕੰਮ ਕਰਨੇ ਸੀ।
ਬਿਲਕੁਲ।
ਮਤਲਬ ਜਿੱਦਾਂ ਆਪਾਂ ਕਹਿੰਦੇ ਥੋੜਾ ਮਾਈਂਡ ਫਰੈਸ਼ ਹੋ ਜੂ, ਸਟੱਡੀ ਤੋਂ ਗੈਪ ਲੈ ਲਓ ਥੋੜਾ, ਫਿਰ ਮੈਂ ਉਹ ਆਪਣਾ ਜਿਹੜਾ ਟਾਈਮ ਸੀ ਮੈਂ ਉਹ ਘਰ ਦੇ ਵਿੱਚ ਯੂਜ਼ ਕਰਨਾ ਕੰਮ ਕਰਨ ਲਈ, ਵੀ ਮੇਰੇ ਪੇਰੈਂਟਸ ਨੂੰ ਔਖਾ ਨਾ ਹੋਵੇ, ਮੇਰੀ ਮੰਮੀ ਨੂੰ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਮੈਂ ਉਹ ਚੀਜ਼ ਵੀ ਮਤਲਬ ਇੱਕ ਧਿਆਨ 'ਚ ਰੱਖਦੀ ਸੀ ਉਸ ਚੀਜ਼ ਨੂੰ ਵੀ।
ਹੂੰ ਨਹੀਂ, ਬਹੁਤ ਵਧੀਆ ਸੋਚ ਆ ਤੁਹਾਡੀ ਕਿ ਇਸ ਚੀਜ਼ ਨੂੰ ਤੁਸੀਂ ਨੇ ਸਮਝਿਆ, ਹਨਾ।
ਹਾਂਜੀ।
ਬਹੁਤ ਘੱਟ ਬੱਚੇ ਹੁੰਦੇ ਨੇ ਜਿਹੜੇ ਇਸ ਚੀਜ਼ ਨੂੰ ਸਮਝ ਪਾਉਂਦੇ ਨੇ, ਨਹੀਂ ਤਾਂ ਬੱਚੇ ਬਹਾਨਾ ਲਾ ਦਿੰਦੇ ਨੇ, ਤੁਸੀਂ ਸਾਨੂੰ ਪੜ੍ਹਨ ਨਹੀਂ ਦਿੰਦੇ, ਤੁਸੀਂ ਸਾਨੂੰ ਕੰਮੇ ਲਾਈ ਜਾਂਦੇ ਹੋ, ਤੁਸੀਂ ਇਹ ਉਹ ਆ, ਹਨਾ।
ਜੀ ਸਰ, ਜੀ ਸਰ।
ਇੱਥੇ ਤੁਸੀਂ ਖੁਦ ਕਹਿੰਦੇ ਸੀਗੇ ਵੀ ਤੁਸੀਂ ਖੁਦ ਸਾਰਾ ਕੰਮ ਕਰ ਰਹੇ ਹੋ, ਹਨਾ।
ਹਾਂਜੀ ਸਰ।
ਤਾਂ ਇੱਥੇ ਮਤਲਬ ਉਹ ਹੁੰਦੇ ਵੀ ਸ਼ਿਕਾਇਤਾਂ ਘੱਟ ਜਾਂਦੀਆਂ ਤੁਹਾਡੀਆਂ, ਜਦੋਂ ਤੁਸੀਂ ਜ਼ਿੰਦਗੀ 'ਚ ਕੁਝ ਪਾਣਾ ਹੁੰਦਾ ਫਿਰ ਤੁਹਾਨੂੰ ਸ਼ਿਕਾਇਤਾਂ ਨਹੀਂ ਕਰਨੀਆਂ ਪੈਂਦੀਆਂ ਹੈਗੀਆਂ ਕਿਸੇ ਤਰ੍ਹਾਂ ਦੀ। ਹਾਂਜੀ, ਪਰ ਸਵਾਲ ਨੈਕਸਟ ਇਹ ਆ ਤੁਹਾਡੇ ਲਈ ਕਿ ਤੁਸੀਂ ਕਿੰਨਾ ਕੁ ਟਾਈਮ ਪੰਜਾਬ ਪੁਲਿਸ ਕਾਂਸਟੇਬਲ ਦਾ ਵਰਦੀ ਪਾਉਣ ਦੇ ਲਈ ਤੁਹਾਨੂੰ ਕਿੰਨਾ ਕੁ ਟਾਈਮ ਪੜ੍ਹਾਈ ਕਰਨ ਦੀ ਲੋੜ ਪਈ ਆ?
ਸਰ, ਇਹ ਸੀ ਕਿ ਮੇਰਾ ਕੋਈ ਫਿਕਸ ਸ਼ੈਡਿਊਲ ਨਹੀਂ ਸੀ ਸਟੱਡੀ ਕਰਨ ਦਾ, ਕਿਉਂਕਿ ਮੈਂ ਘਰ ਦੇ ਕੰਮ ਵੀ ਮੈਨੇਜ ਕਰਨੇ ਸੀ, ਮੈਂ ਗਰਾਊਂਡ ਵੀ ਕਰਨਾ ਸੀ।
ਹੂੰ
ਇਸ ਲਈ ਜਦੋਂ ਵੀ ਮੇਰਾ ਮਤਲਬ ਟਾਈਮ ਮੈਨੂੰ ਮਿਲਦਾ ਸੀ, ਮੈਂ ਉਸ ਟਾਈਮ ਸਟੱਡੀ ਕਰਦੀ ਸੀ। ਬਟ ਫਿਰ ਵੀ ਮੈਂ ਐਟਲੀਸਟ ਚਾਰ ਪੰਜ ਘੰਟੇ ਦਾ ਸਰ ਸਟੱਡੀ ਡੇਲੀ ਮਤਲਬ ਕਰਦੀ ਸੀ। ਇਨ ਕੇਸ ਕੋਈ ਦਿਨ ਦੇ ਵਿੱਚ ਕੰਮ ਹੋ ਗਿਆ, ਮੇਰੇ ਤੋਂ ਨਹੀਂ ਹੋਈ, ਤਾਂ ਫਿਰ ਮੈਂ ਲੇਟ ਨਾਈਟ ਤੱਕ ਕਰਦੀ ਸੀ।
ਹੂੰ
ਬਟ ਮੈਂ ਇਹ ਸੀ ਵੀ ਚਾਰ ਘੰਟੇ ਤੋਂ ਘੱਟ ਸਟੱਡੀ ਮਤਲਬ ਟਾਈਮ ਕਦੇ ਉਹ ਨਹੀਂ ਕਰਿਆ, ਖਰਾਬ ਨਹੀਂ ਕਰਿਆ।
ਹਾਂਜੀ ਬਰੀ, ਹੁਣ ਨੈਕਸਟ ਸਵਾਲ ਆਪਣਾ ਇਹ ਆ ਤੁਹਾਡੇ ਲਈ ਕਿ ਸਭ ਤੋਂ ਜ਼ਰੂਰੀ ਇੰਪੋਰਟੈਂਟ ਪਾਰਟ ਇਹਦੇ ਵਿੱਚ ਹੋ ਜਾਂਦਾ ਜਦੋਂ ਤੁਸੀਂ ਪੇਪਰ ਪਾਸ ਕਰ ਜਾਂਦੇ ਹੋ, ਫਿਰ ਗੱਲ ਆ ਜਾਂਦੀ ਹੈ ਤੁਹਾਡੇ ਫਿਜ਼ੀਕਲ ਟ੍ਰਾਇਲ ਦੀ।
ਜੀ ਸਰ। ਜੀ।
ਤਾਂ ਤੁਸੀਂ ਕੀ ਪਹਿਲਾਂ ਤੋਂ ਹੀ ਮਤਲਬ ਤੁਹਾਡਾ ਜਦੋਂ ਤੁਸੀਂ ਛੋਟੇ ਹੁੰਦੇ ਸੀਗੇ ਉਦੋਂ ਤੋਂ ਕੋਈ ਗੇਮ ਰੱਖੀ ਹੋਈ ਸੀ ਜਾਂ ਤੁਸੀਂ ਪਹਿਲਾਂ ਹੀ ਫਿਟਨੈਸ ਦੇ ਵਿੱਚ ਸੀਗੇ, ਕਿੱਦਾਂ ਸੀ ਸੀ?
ਨਹੀਂ ਨਹੀਂ ਸਰ, ਗੇਮ ਤਾਂ ਮੈਂ ਕੋਈ ਨਹੀਂ ਕਰੀ, ਬਟ ਮੈਂ ਜ਼ੀਰੋ ਲੈਵਲ ਤੋਂ ਹੀ ਆ ਕੇ ਸਟਾਰਟ ਕਰੀ ਹੈ ਤਿਆਰੀ, ਤੁਹਾਡੇ ਕੋਲ ਹੀ ਆ ਕੇ ਕਰੀ ਹੈ ਸਰ।
ਹੂੰ ਹੂੰ ਹੂੰ
ਪਹਿਲਾਂ ਓਵਰਵੇਟ ਕਾਰਨ ਮੇਰੇ ਤੋਂ ਨਹੀਂ ਸੀ ਹੋ ਰਹੀ ਰਨਿੰਗ। ਪਹਿਲਾਂ ਤਾਂ ਆਪਾਂ ਸਾਰਾ ਵਰਕ ਹੀ ਕਰਿਆ ਆਪਣੇ weight ਤੇ ਕਿ ਥੋੜਾ weight ਘਟਾਉਣ ਲਈ, ਉਸ ਤੋਂ ਬਾਅਦ ਹੀ ਜੋ ਕਰਿਆ ਸਰ ਤੁਹਾਡੇ ਕੋਲ ਹੀ ਕਰਿਆ ਹੈ, ਬਸ ਫਿਰ ਉੱਥੇ ਹੀ ਕਲੀਅਰ ਹੋਇਆ ਮੇਰਾ।
ਹਾਂ ਹਾਂ ਓਕੇ, ਠੀਕ ਹੈ।
ਜੀ।
ਤੇ ਤੁਸੀਂ ਮਤਲਬ ਬਹੁਤ ਸਾਰੇ ਬੱਚੇ ਹੁੰਦੇ ਨੇ ਜਿਹੜੇ ਹੈ ਨਾ ਜ਼ੀਰੋ ਟਾਈਮ ਤੇ ਸਟਾਰਟ ਕਰਦੇ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜੇ ਮੰਨ ਲਓ ਹੁਣ ਮੋਸਟਲੀ ਬੱਚੇ ਹੁੰਦੇ ਨੇ ਪੜ੍ਹਾਈ ਵੀ ਕਰਦੇ ਨੇ ਨਾ ਸਾਰਾ, ਤੇ ਵੀ ਉਹ ਗਰਾਊਂਡ ਦੇ ਵਿੱਚ ਵੀ ਨਹੀਂ ਜਾ ਪਾਉਂਦੇ, ਤੁਸੀਂ ਇਹ ਚੀਜ਼ ਨੂੰ ਦੇਖਦੇ ਹੀ ਆ ਹਨਾ, ਕਿਉਂਕਿ ਹੁਣ ਮੋਸਟਲੀ ਤੁਸੀਂ ਵੀ ਦੇਖਿਆ ਵੀ ਤੁਹਾਨੂੰ ਘਰ ਦਾ ਕੰਮ ਵੀ ਕਰਨਾ ਪੈਂਦਾ ਸਾਰਾ, ਉਹਦੇ ਵਿੱਚੋਂ ਟਾਈਮ ਬਹੁਤ ਘੱਟ ਮਿਲ ਪਾਉਂਦੇ, ਤਾਂ ਤੁਸੀਂ ਕਿੱਦਾਂ ਉਹਨਾਂ ਬੱਚਿਆਂ ਨੂੰ ਤੁਸੀਂ ਕਹੋਗੇ ਵੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ। ਹਾਂਜੀ ਸਰ, ਬਸ ਮੈਂ ਇਹੀ ਕਹਿਣੀ ਆ, ਤੁਸੀਂ ਜਿਸ ਕੰਮ ਲਈ ਕਰਨ ਜਾ ਰਹੇ ਹੋ ਆਪਣਾ ਹੰਡਰਡ ਪਰਸੈਂਟ ਉਸ ਤੇ ਫੋਕਸ ਰੱਖ ਕੇ ਕਰੋ, ਔਰ ਜੋ ਵੀ ਤੁਹਾਡੇ ਕੋਈ ਗਾਈਡੈਂਸ ਨੇ, ਤੁਹਾਨੂੰ ਕੋਈ ਗਾਈਡ ਕਰਦੇ ਨੇ, ਤੁਹਾਡੇ ਕੋਚ ਸਾਹਿਬ ਨੇ, ਜਿਵੇਂ ਉਹ ਕਹਿੰਦੇ ਨੇ ਉਹਨਾਂ ਦੇ ਦੱਸੇ ਰਸਤੇ ਤੇ ਚੱਲੋ, ਤਾਂ ਤੁਸੀਂ ਜ਼ੀਰੋ ਟਾਈਮ ਤੇ ਵੀ ਉਸ ਚੀਜ਼ ਨੂੰ ਅਚੀਵ ਕਰ ਸਕਦੇ ਹੋ।
ਠੀਕ ਹੈ, ਬਹੁਤ ਵਧੀਆ ਜੀ ਇਸ ਚੀਜ਼ ਨੂੰ ਲੈ ਕੇ।
ਹਾਂਜੀ।
ਦੇਖੋ ਜਿਵੇਂ ਇਹਨਾਂ ਨੇ ਦੱਸਿਆ ਕਿ ਹਾਂ ਇਹਨਾਂ ਨੂੰ ਓਵਰਵੇਟ ਦਾ ਸੀਗਾ ਇਸ਼ੂ, ਤੇ ਨੋ ਡਾਊਟ ਫਿਰ ਇਹਨਾਂ ਦੇ weight ਤੇ ਕੰਮ ਕੀਤਾ ਗਿਆ, ਬਟ ਗੱਲ ਇਹ ਹੈ ਕਿ ਜਦੋਂ ਤੁਸੀਂ ਪਹਿਲਾਂ ਹੀ ਇਸ ਚੀਜ਼ ਨੂੰ ਲੈ ਕੇ ਧਿਆਨ ਦੇ ਦਿੰਦੇ ਹੋ, ਠੀਕ ਹੈ, ਕਿ ਮੈਂ ਮੈਨੂੰ ਪੰਜਾਬ ਪੁਲਿਸ 'ਚ ਭਰਤੀ ਹੋਣਾ ਮੈਂ ਤਾਂ ਮੈਨੂੰ ਫਿਜ਼ੀਕਲ ਫਿਟਨੈਸ ਆ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਉਸ ਦੇ ਉੱਤੇ ਤੁਸੀਂ ਹੌਲੀ ਹੌਲੀ ਕੰਮ ਕਰਨਾ ਸ਼ੁਰੂ ਕਰਦੇ ਹੋ। ਤੇ ਸਭ ਤੋਂ ਵੱਡੀ ਗੱਲ ਜੋ ਰਹੀ ਆ ਪਰੀ ਨੂੰ ਲੈ ਕੇ ਇਹਨੂੰ ਤਿਆਰ ਕਰਨ ਦੇ ਵਿੱਚ, ਟ੍ਰੇਨਿੰਗ ਦੇ ਵਿੱਚ, ਹਰ ਇੱਕ ਬੱਚੇ ਦੀ ਪ੍ਰੋਬਲਮ ਰਹਿੰਦੀ ਆ, ਲੱਤਾਂ ਦੁਖਦੀਆਂ ਨੇ, ਮੇਰਾ ਇਹ ਦੁਖਦਾ, ਮੇਰਾ ਉਹ ਦੁਖਦਾ, ਉਹ ਦੁਖਦਾ, ਤੇ ਇਹ ਹੁਣ ਮੂੰਹ ਤੇ ਬੈਠੀ ਹੈ ਸਾਰਾ। ਅੱਜ ਤੱਕ ਇਹਨੇ ਮੈਨੂੰ ਕੋਈ ਕੰਪਲੇਂਟ ਨਹੀਂ ਕੀਤੀ ਕਿਸ ਤਰ੍ਹਾਂ ਦੀ ਕਿ ਸਰ ਮੈਨੂੰ ਇੱਥੇ ਦਰਦ ਹੋ ਰਿਹਾ, ਮੈਨੂੰ ਇੱਥੇ ਪ੍ਰੋਬਲਮ ਹੋ ਰਹੀ ਹੈ, ਮੇਰੀ ਲੱਤਾਂ, ਮੈਨੂੰ ਸ਼ਿਨ ਪੇਨ ਆ, ਕੁਛ ਨਹੀਂ। ਉਹਦਾ ਰੀਜ਼ਨ ਇਹੀ ਸੀਗਾ ਕਿ ਵਧੀਆ ਖਾਣ ਪੀਣ ਸੀਗਾ ਇਹਦਾ, ਡਾਈਟ ਬਹੁਤ ਵਧੀਆ ਸੀਗੀ, ਘਰ 'ਚ ਜਿਵੇਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ, ਵਧੀਆ ਖਾਂਦੇ ਪੀਂਦੇ ਪਰਿਵਾਰ 'ਚ ਸੀਗੀ, ਹਨਾ।
ਤੇ ਵਧੀਆ ਬੋਨ ਬੋਨ ਦੇ ਵਿੱਚ ਵਧੀਆ ਸਟਰੋਂਗਨੈਸ ਹੈ ਇਹਦੇ, ਤੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ। ਤੇ ਹੁਣ ਤੱਕ ਟ੍ਰਾਇਲ ਵੀ ਕਲੀਅਰ ਕਰ ਲਏ, ਸਾਰਾ ਕੁਝ ਕਰ ਲਿਆ, ਹੁਣ ਤੱਕ ਨਹੀਂ ਆਈ ਤੇ ਅੱਗੇ ਵੀ ਨਹੀਂ ਆਊਗੀ, ਕਿਉਂਕਿ ਤੁਹਾਡਾ ਜਦੋਂ ਬੇਸ ਤੁਹਾਡਾ ਖਾਣ ਪੀਣ ਵਧੀਆ ਹੈ, ਤੁਹਾਡੀ ਫਿਟਨੈਸ ਵਧੀਆ, ਫਿਰ ਤੁਹਾਨੂੰ ਅੱਗੇ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਿਹੜੀ ਨਹੀਂ ਆਉਂਦੀ। ਹਾਂਜੀ ਪਰੀ, ਆਪਣਾ ਨੈਕਸਟ ਸਵਾਲ ਤੁਹਾਡੇ ਲਈ ਇਹ ਆ ਕਿ ਜਿਵੇਂ ਮੋਸਟਲੀ ਬੱਚੇ ਪੁੱਛਦੇ ਨੇ ਕਿ ਤੁਸੀਂ ਤਿਆਰੀ ਕਿੱਥੋਂ ਕੀਤੀ, ਹੁਣ ਤੁਸੀਂ ਪੰਜਾਬ ਪੁਲਿਸ ਦੀ ਵਰਦੀ ਪਾਈ ਬੈਠੇ ਹੋ, ਸਾਰੇ ਬੱਚਿਆਂ ਦਾ ਤੁਹਾਡੇ ਲਈ ਇਹੀ ਸਵਾਲ ਹੋਊਗਾ, ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਇਹੀ ਪੁੱਛਣਗੇ ਜਾਂ ਵੈਸੇ ਵੀ ਤੁਹਾਨੂੰ ਸਾਰੇ ਹੀ, ਕਿ ਤੁਸੀਂ ਪੰਜਾਬ ਪੁਲਿਸ 'ਚ ਭਰਤੀ ਹੋਣ ਲਈ ਤਿਆਰੀ ਹੈ ਜਿਹੜੀ ਕਿਹੜੀ ਕਿਤਾਬ ਤੋਂ ਕੀਤੀ, ਕੀ ਕਿੱਥੋਂ ਪੜ੍ਹੇ, ਕੀ ਸਾਰਾ ਸੀਨ ਆ, ਹੁਣ ਇਹਨਾਂ ਬੱਚਿਆਂ ਨੇ ਵੀ ਤਿਆਰੀ ਕਰਨੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਲਈ?
ਸਰ, ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਕਿਤਾਬਾਂ ਆ ਜਾਂਦੀਆਂ ਨੇ ਲਿਖ ਕੇ ਕਿ ਸਪੈਸ਼ਲ ਕਾਂਸਟੇਬਲ ਲਈ ਹੈ ਜਾਂ ਕਾਸੇ ਲਈ, ਬਟ ਉਹ ਕੀ ਇੱਕ ਸਫੀਸ਼ੀਐਂਟ ਨਹੀਂ ਹੈਗੀ ਤਿਆਰੀ ਕਰਨ ਦੇ ਲਈ।
ਓਕੇ।
ਆਪਾਂ ਨੂੰ ਅਲੱਗ-ਅਲੱਗ ਸੋਰਸ ਲੈਣੇ ਪੈਂਦੇ ਨੇ ਇੱਕ ਚੰਗੀ ਤਿਆਰੀ ਕਰਨ ਦੇ ਲਈ।
ਹੂੰ
ਤੇ ਜੇਕਰ ਤੁਸੀਂ ਇਹੀ ਚਾਹੁੰਦੇ ਹੋ ਕਿ ਅਸੀਂ ਮਤਲਬ ਫਸਟ ਟਾਈਮ ਹੀ ਆਪਣਾ ਆ ਜੋ ਕਰੈਕ ਕਰਨਾ ਹੈ, ਤਾਂ ਤੁਹਾਨੂੰ ਕਿਸੇ ਇੱਕ ਚੰਗੇ ਇੰਸਟੀਚਿਊਟ ਦੇ ਵਿੱਚ ਜਾਂ ਕਿਸੇ ਟੀਚਰ ਦੀ ਗਾਈਡੈਂਸ ਲੈਣੀ ਬਹੁਤ ਜ਼ਰੂਰੀ ਹੈ।
ਹੂੰ ਠੀਕ ਹੈ।
ਉਸ ਤੋਂ ਬਾਅਦ ਤੁਸੀਂ ਆਪਣੀ ਸੈਲਫ ਸਟੱਡੀ ਨਾਲ ਕਰ ਸਕਦੇ ਹੋ ਕਲੀਅਰ, ਬਟ ਇੱਕ ਵਾਰ।
ਇਹ ਜੇ ਮੰਨ ਲਓ ਇੱਕ ਬੱਚਾ ਹੈ, ਉਹਨੇ ਪਲੱਸ ਟੂ ਕੀਤੀ ਹੈ, ਓਕੇ ਆ, ਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਖੁਦ ਹੀ ਕਿਤਾਬ ਲੈ ਕੇ ਕਾਂਸਟੇਬਲ ਵਾਲੀ ਮੈਂ ਘਰੇ ਬਹਿ ਕੇ ਪੜ੍ਹਾਈ ਕਰ ਲੂੰਗਾ, ਕੀ ਤੁਹਾਨੂੰ ਲੱਗਦਾ ਕਿ ਉਹ ਬੱਚਾ ਕਿੱਥੇ ਤੱਕ ਮਾਰ ਕਰ ਪਾਊਗਾ?
ਹਾਂਜੀ। ਜੀ।
ਤੇ ਇੱਕ ਉਹ ਬੱਚਾ ਅਕੈਡਮੀਜ਼ ਜਾਂ ਕਿ ਇੰਸਟੀਚਿਊਟ ਆ ਕੁਛ ਵੀ ਪੜ੍ਹਾਈ ਵਾਲਾ, ਤਾਂ ਉਹਦੇ 'ਚ ਤੇ ਇੱਕ ਉਹ ਜਿਹੜਾ ਘਰੇ ਬੈਠਾ ਬੱਚਾ ਸਟੱਡੀ ਕਰ ਰਿਹਾ, ਉਹਦੇ 'ਚ ਕਿੰਨਾ ਕੁ ਡਿਫਰੈਂਸ ਆ?
ਜੀ।
ਤੁਸੀਂ ਇਹ 'ਚ ਮੇਜਰ ਪੁਆਇੰਟ ਕੀ ਦੇਖਦੇ ਹੋ?
ਸਰ, ਡਿਫਰੈਂਸ ਬਹੁਤ ਹੁੰਦਾ, ਕਿਉਂਕਿ ਇੱਕ ਜੋ ਟੀਚਰ ਆ ਉਹਨਾਂ ਨੂੰ ਹਰ ਇੱਕ ਪ੍ਰੋਬਲਮ ਬੱਚੇ ਨੇ ਜਿਹੜੀ ਉਹਨੂੰ ਆਉਣੀ ਆ, ਫੇਸ ਕਰਨੀ ਆ, ਉਹਨਾਂ ਨੂੰ ਆਲਰੇਡੀ ਉਸ ਚੀਜ਼ ਬਾਰੇ ਪਤਾ ਹੈ, ਉਹ ਬੱਚੇ ਨੂੰ ਪ੍ਰਪੇਅਰ ਕਰ ਦਿੰਦੇ ਨੇ। ਬਟ ਇੱਕ ਫਰੈਸ਼ਰ ਬੱਚਾ ਆ ਜੋ ਹਜੇ ਕਿਸੇ ਦੇ ਅੰਡਰ ਕਿਸੇ ਨੇ ਨਹੀਂ ਕਰੀ ਹੈਗੀ ਤਿਆਰੀ, ਤਾਂ ਉਹਨੂੰ ਫਿਰ ਇਹ ਚੀਜ਼ਾਂ ਬਾਰੇ ਮੇਨ ਨਹੀਂ ਪਤਾ ਲੱਗਦਾ ਹੈਗਾ।
ਹੂੰ ਹੂੰ ਮੋਸਟਲੀ ਬੱਚਿਆਂ ਨੂੰ ਸਿਲੇਬਸ ਦਾ ਹੀ ਨਹੀਂ ਪਤਾ ਲੱਗਦਾ ਹੈਗਾ ਕਿ ਸਿਲੇਬਸ ਕੀ ਹੈ ਕੀ ਨਹੀਂ।
ਹਾਂਜੀ। ਜੀ।
ਦੂਸਰਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅੱਜ ਕੱਲ੍ਹ ਪੜ੍ਹਾਈ ਦਾ ਸਿਸਟਮ ਤੁਹਾਨੂੰ ਪਤਾ ਹੀ ਹੈ, ਦਸਵੀਂ ਪਲੱਸ ਟੂ ਬੱਚੇ ਕਿੱਦਾਂ ਪਾਸ ਕਰਦੇ ਆ, ਸਾਰਾ ਕਰੋਨਾ ਟਾਈਮ ਦੇ ਵਿੱਚ ਕਿਵੇਂ ਕੀਤੀ ਹੋਈ ਸਾਰੀ, ਹੈ ਨਾ, ਤੇ ਬੇਸ ਬੱਚਿਆਂ ਦਾ ਇੰਨਾ ਵਧੀਆ ਨਹੀਂ ਬਣ ਪਾਉਂਦਾ ਹੈਗਾ।
ਜੀ।
ਤਾਂ ਤੁਸੀਂ, ਮੈਂ ਇਹੀ ਰეკਮੈਂਡ ਕਰਦਾ ਤੇ ਪਰੀ ਨੇ ਵੀ ਸੇਮ ਇਹੀ ਕਿਹਾ ਕਿ ਤੁਸੀਂ ਪਹਿਲਾਂ ਦੋ ਤਿੰਨ ਮਹੀਨੇ ਤੁਹਾਨੂੰ ਜ਼ਰੂਰੀ ਹੈ ਕਿਸੇ ਤੁਸੀਂ ਕੋਚ ਦੇ ਅੰਦਰ, ਕਿਸੇ ਇੰਸਟੀਚਿਊਟ ਦੇ ਅੰਦਰ, ਕਿਸੇ ਅਕੈਡਮੀ ਦੇ ਅੰਦਰ ਤੁਸੀਂ ਜ਼ਰੂਰ ਲਗਾਓ, ਤਾਂ ਕਿ ਤੁਹਾਨੂੰ ਥੋੜ੍ਹਾ ਜਿਹਾ ਬੇਸ ਆ ਜਿਹੜਾ ਤੁਹਾਡਾ ਬਣ ਪਾਵੇ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਤੁਸੀਂ ਸੈਲਫ ਸਟੱਡੀ ਕਰ ਸਕਦੇ ਹੋ ਘਰੇ ਬੈਠ ਕੇ, ਤੁਹਾਡੇ ਹੱਥੋਂ ਸਿਲੇਬਸ ਆ ਜਿਹੜਾ ਪੂਰਾ ਕਾਂਸਟੇਬਲ ਨਿਕਲ ਚੁੱਕਿਆ, ਫਿਰ ਤੁਸੀਂ ਆਪਣੀ ਸੈਲਫ ਸਟੱਡੀ ਦੇ ਉੱਤੇ ਉਹਨੂੰ ਜ਼ੋਰ ਦੇ ਸਕਦੇ ਹੋ। ਬਟ ਜੇ ਤੁਸੀਂ ਕਹੋ ਮੈਂ ਪਹਿਲਾਂ ਹੀ ਸੈਲਫ ਸਟੱਡੀ ਕਰੂੰਗਾ, ਫਿਰ ਬੱਚਿਓ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਕੋਈ ਤੁਸੀਂ ਆਨਲਾਈਨ ਮੰਨ ਲਓ ਕੋਈ ਬੈਚ ਲੈਂਦੇ ਹੋ ਕੁਛ ਆ, ਬਟ ਗਰਾਰੀ ਉੱਥੇ ਹੀ ਅੜ ਜਾਂਦੀ ਆ, ਫਿਰ ਜੇ ਤੁਹਾਨੂੰ ਕੋਈ ਸਮਝ ਨਾ ਆਵੇ ਫਿਰ ਤੁਸੀਂ ਕਿਹਨੂੰ ਪੁੱਛੋਗੇ, ਕੀ ਸਾਰਾ ਕੁਝ ਕਰੋਗੇ, ਹਨਾ। ਤੁਹਾਡੇ ਸਾਹਮਣੇ ਇੱਕ ਆਪਾਂ ਨੂੰ ਇੱਕ ਸ਼ੁਰੂ ਤੋਂ ਹੀ ਆਦਤ ਹੁੰਦੀ ਹੈ ਕਿ ਆਪਾਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਟੀਚਰ ਦੇ ਕੋਲ ਪੜ੍ਹੇ ਹਾਂ, ਤਾਂ ਆਪਾਂ ਨੂੰ ਸੈਲਫ ਸਟੱਡੀ ਦੀ ਆਦਤ ਬਹੁਤ ਘੱਟ ਹੁੰਦੀ ਹੈ, ਠੀਕ ਹੈ। ਉਹ ਆਦਤ ਤੁਹਾਨੂੰ ਉਦੋਂ ਹੀ ਪਊਗੀ ਜਦੋਂ ਤੁਸੀਂ ਪਹਿਲਾਂ ਤੁਹਾਡੇ ਹੱਥੋਂ ਸਾਰੀਆਂ ਚੀਜ਼ਾਂ ਨਿਕਲੀਆਂ ਹੋਣਗੀਆਂ। ਤੇ ਇਹ ਸੀਗਾ ਤੁਹਾਨੂੰ ਸਟੱਡੀ ਨੂੰ ਲੈ ਕੇ ਤੁਹਾਡਾ ਸਵਾਲ।
ਗੁਰੂ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਸਰ ਆਪਣੀ ਲਾਈਫ ਦੇ ਵਿੱਚ।
ਹਾਂਜੀ ਪਰੀ, ਨੈਕਸਟ ਸਵਾਲ ਤੁਹਾਡਾ ਇਹ ਥੋੜਾ ਇੱਕ ਪਰਸਨਲ ਸਵਾਲ ਆ ਜਾਂਦਾ ਕਿ ਮੰਨ ਲਓ ਜਦੋਂ ਤੁਸੀਂ ਹੁਣ ਪੰਜਾਬ ਪੁਲਿਸ ਵਰਦੀ ਪਾ ਲਈ, ਸਾਰਾ ਸਾਰੇ ਬੱਚੇ ਕੀ ਕਰਦੇ ਨੇ ਕਿ ਜਿਵੇਂ ਹੁਣ ਆਰਮੀ ਦੇ ਵਿੱਚ ਕੋਈ ਬੱਚਾ ਭਰਤੀ ਹੋਵੇ ਨਾ ਨਵਾਂ ਨਵਾਂ, ਤਾਂ ਸਭ ਤੋਂ ਪਹਿਲਾਂ ਉਹ ਬੁਲਟ ਕਢਾਉਂਦਾ ਹੈ।
ਹਾਂਜੀ।
ਤਾਂ ਤੁਹਾਡਾ ਕੀ ਡ੍ਰੀਮ ਹੈ ਇਸ ਤਰ੍ਹਾਂ ਦਾ ਕਿ ਤੁਸੀਂ ਪਹਿਲੀ ਸੈਲਰੀ ਲੈ ਕੇ ਜਾਂ ਪਹਿਲੇ ਸਾਲ ਦੇ ਵਿੱਚ ਕੀ ਇਸ ਤਰ੍ਹਾਂ ਦਾ ਕੁਝ ਕਰਨਾ ਹੈ? ਕੋਈ ਗੱਡੀ ਸੋਚੀ ਹੈ, ਕੋਈ ਬੁਲਟ ਸੋਚਿਆ, ਕੀ ਸੋਚਿਆ?
ਨਹੀਂ। ਨਹੀਂ ਨਹੀਂ ਸਰ, ਮੈਂ ਗੱਡੀ ਬੁਲਟ ਕੁਛ ਨਹੀਂ ਸੋਚਿਆ, ਮੈਂ ਫਾਲਤੂ ਪੈਸੇ ਨਹੀਂ ਖਰਾਬ ਕਰਨੇ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ।
ਜੀ। ਮੇਰੀ ਸਾਰੀ ਸੈਲਰੀ ਤੇ ਮੇਰੇ ਪੇਰੈਂਟਸ ਦਾ ਹੱਕ ਹੈ ਸਰ, ਮੇਰੀ ਜੋ ਸੈਲਰੀ ਉਹ ਮੈਂ ਉਹਨਾਂ ਨੂੰ ਹੀ ਆਪਣੀ ਸਾਰੀ ਦੇਵਾਂਗੀ।
ਹੂੰ ਬਿਲਕੁਲ ਬਿਲਕੁਲ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਤੁਹਾਨੂੰ, ਹੈ ਨਾ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ।
ਤਾਂ ਤੁਹਾਡਾ ਵੀ ਇਹ ਬਣਦਾ ਕਿ ਹੁਣ ਉਹਨਾਂ ਨੂੰ ਤੁਸੀਂ ਅੱਗੇ ਸਹਾਰਾ ਦਿਓ।
ਹਾਂਜੀ।
ਠੀਕ ਹਾਂਜੀ, ਹੁਣ ਆਪਣਾ ਇੱਕ ਲਾਸਟ ਸਵਾਲ ਪਰੀ ਤੁਹਾਡੇ ਲਈ, ਬਹੁਤ ਜ਼ਿਆਦਾ ਇੰਪੋਰਟੈਂਟ ਸਵਾਲ ਹੈ ਇਹ ਸਾਰਾ, ਜਿਹੜੇ ਬੱਚੇ ਦੇਖ ਰਹੇ ਨੇ, ਹਨਾ, ਵੀਡੀਓ ਦੇਖ ਰਹੇ ਨੇ ਸਾਰਾ, ਉਹਨਾਂ ਲਈ ਵੀ ਤੇ ਉਹ ਪੇਰੈਂਟਸ ਲਈ ਵੀ ਜਿਹੜੇ ਕਹਿੰਦੇ ਨੇ ਕਿ ਹਾਂ ਇਹ ਕੁੜੀ ਤਾਂ ਚੱਲ ਵਰਦੀ ਪਾ ਲਈ, ਹਨਾ, ਇਹਦੇ ਕੋਲ ਪੈਸੇ ਹੋਣਗੇ, ਇਹਦੇ ਘਰਦਿਆਂ ਨੇ ਲਾਤੇ ਹੋਣੇ ਪੈਸੇ, ਹਨਾ, ਜਾਂ ਇੱਧਰ ਉੱਧਰ ਕੋਈ ਇਹਨਾਂ ਦੀ ਕੋਈ ਬਹੁਤ ਵੱਡੇ ਲਿੰਕ ਹੋਣਗੇ ਤਾਂ ਕਹਿ ਕੇ ਕੁੜੀ ਲਵਾਤੀ।
ਹਾਂਜੀ।
ਤਾਂ ਇਹਦੇ 'ਚ ਕਿੰਨੀ ਕੁ ਸੱਚਾਈ ਹੈ ਕਿ ਤੁਸੀਂ ਰਿਸ਼ਵਤ ਦੇ ਕੇ ਭਰਤੀ ਹੋਏ ਹੋ?
ਸਰ, ਪਹਿਲੀ ਤਾਂ ਗੱਲ ਇਹ ਆ ਕਿ ਮੇਰੀ ਫੈਮਿਲੀ ਦੇ ਵਿੱਚੋਂ ਕੋਈ ਵੀ ਗੌਰਮੈਂਟ EMPLOYE ਨਹੀਂ ਹੈ।
ਠੀਕ ਹੈ,
ਠੀਕ ਹੈ, ਤੇ ਸਰ ਜਿਹੜੀ ਭਰਤੀ ਹੋਈ ਹੈ ਇਸ ਵਾਰ ਦੀ, ਇਹ ਬਿਲਕੁਲ ਹੀ ਪਾਰਦਰਸ਼ੀ ਭਰਤੀ ਹੋਈ ਹੈ। ਇਸ ਦੇ ਵਿੱਚ ਕੋਈ ਵੀ ਰਿਸ਼ਵਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਓਕੇ।
ਨਾ ਦੇਖੋ ਅਸੀਂ ਰਿਸ਼ਵਤ ਦਿੱਤੀ ਹੈ ਔਰ ਨਾ ਹੀ ਅਸੀਂ ਅੱਗੇ ਲੈਣੀ ਹੈ ਸਰ।
ਬਹੁਤ ਹੀ ਵਧੀਆ ਇਸ ਕੁੜੀ ਨੇ ਗੱਲ ਕਹੀ ਹੈ ਸਾਰੀ ਕਿ ਨਾ ਅਸੀਂ ਰਿਸ਼ਵਤ ਦਿੱਤੀ ਆ ਤੇ ਨਾ ਹੀ ਅਸੀਂ ਰਿਸ਼ਵਤ ਲੈਣੀ ਹੈ, ਠੀਕ ਹੈ।
ਜੀ।
ਬਹੁਤ ਘੱਟ ਬੱਚੇ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੀ ਸੋਚ ਰੱਖਦੇ ਨੇ, ਤੇ ਜਦੋਂ ਵੀ ਮੇਰੇ ਕੋਲ ਬੱਚਾ ਕੋਈ ਆਂਦਾ ਤਾਂ ਮੈਂ ਹਮੇਸ਼ਾ ਉਸ ਬੱਚੇ ਨੂੰ ਇਹੀ ਗੱਲ ਕਹਿਣਾ, ਜਦੋਂ ਪਰੀ ਆਈ ਸੀ ਮੈਂ ਇਹੀ ਗੱਲ ਕਹੀ ਸੀ ਪਰੀ ਨੂੰ ਕਿ ਦੇਖੋ ਪਰੀ, ਤੁਹਾਡੀ ਖੁਦ ਦੀ ਮਿਹਨਤ ਆ, ਠੀਕ ਆ। ਮੈਂ ਜਦੋਂ ਭਰਤੀ ਹੋਈ ਸੀ ਮੈਂ ਖੁਦ ਇੱਕ ਰੁਪਇਆ ਦਿੱਤਾ ਨਹੀਂ ਕਿਸੇ ਨੂੰ ਤੇ ਨਾ ਮੈਂ ਤੁਹਾਡਾ ਇੱਕ ਰੁਪਇਆ ਕਿਸੇ ਦਾ ਲੱਗਣ ਦੇਵਾਂ, ਤੇ ਹੁਣ ਤੱਕ ਇੱਕ ਰੁਪਇਆ ਨਹੀਂ ਲੱਗਣ ਦਿੱਤਾ ਪਰੀ। ਤੁਹਾਡੇ ਸਾਹਮਣੇ ਬੈਠੇ ਸਾਰੇ ਅੱਜ ਵਰਦੀ ਬਾਈ ਬੈਠੇ ਨੇ ਸਾਰਾ, ਠੀਕ ਹੈ।
ਜੀ ਸਰ।
ਤੇ ਇਹ ਸਭ ਚੀਜ਼ਾਂ ਨੂੰ ਤੁਸੀਂ ਭੁੱਲ ਜਾਓ ਕਿ ਹਨਾ, ਇੱਕ ਤਾਂ ਬਹੁਤ ਬੱਚੇ ਕਹਿੰਦੇ ਨੇ ਕਿ ਭਰਤੀਆਂ ਨਿਕਲਦੀਆਂ, ਫਿਰ ਜੇ ਕਹਿੰਦੇ ਜੇ ਭਰਤੀਆਂ ਨਿਕਲੀਆਂ ਫਿਰ ਕਹਿੰਦੇ ਨੇ ਇਹ ਰਿਸ਼ਵਤ ਚੱਲਦੀ ਆ। ਗੱਲ ਹੈ ਕਿ ਇਹ ਕਿਉਂ ਇਦਾਂ ਬਣਿਆ ਹੋਇਆ ਵੀ ਰਿਸ਼ਵਤ ਚੱਲਦੀ, ਰਿਸ਼ਵਤ ਚੱਲਦੀ ਆ?
ਸਰ, ਆਪਣੀ ਕਾਬਲੀਅਤ ਨੂੰ ਬੱਚਾ ਜਦੋਂ ਨਹੀਂ ਦਿਖਾ ਸਕਦਾ ਜਾਂ ਉਹ ਆਪਣੀ ਕਮੀ ਨੂੰ ਲੁਕਾਉਣ ਲਈ ਉਹ ਫਿਰ ਇਹੋ ਜਿਹੀਆਂ ਚੀਜ਼ਾਂ ਦਾ ਮਤਲਬ ਯੂਜ਼ ਕਰਦਾ ਹੈ, ਇਹੋ ਜਿਹੇ ਟਰਮਸ ਦਾ ਕਿ ਰਿਸ਼ਵਤ ਚੱਲਦੀ ਆ ਜੀ, ਨਹੀਂ ਮਿਲਦੀ। ਸਰ, ਸਭ ਕੁਝ ਮਿਲਦਾ, ਡਿਪੈਂਡ ਆ ਸਿਰਫ ਤੁਹਾਡੀ ਮਿਹਨਤ ਤੇ।
ਹੂੰ ਬਹੁਤ ਹੀ ਵਧੀਆ ਗੱਲ ਕਹੀ ਹੈ ਪਰੀ ਨੇ ਕਿ ਆਪਣੀ ਕਮੀ ਨੂੰ ਲੁਕਾਉਣ ਲਈ ਜੇ ਤੁਸੀਂ ਕਹਿੰਦੇ ਹੋ ਕਿ ਹਾਂ, ਫਿਰ ਤੁਸੀਂ ਕਹਿੰਦੇ ਹੋ ਕਿ ਰਿਸ਼ਵਤ ਦਾ ਸਹਾਰਾ ਲੈ ਲਈਏ।
ਹਾਂਜੀ।
ਕਈ ਬੱਚੇ ਕਹਿਣਾ ਕਹਿੰਦੇ ਨੇ ਅਸੀਂ ਗਰਾਊਂਡ 'ਚ ਬਹੁਤ ਵਧੀਆ ਭੱਜਦੇ ਹਾਂ, ਸਾਤੋਂ ਪੇਪਰ ਨਹੀਂ ਪਾਸ ਹੋਣਾ, ਸਾਡਾ ਕੋਈ ਪੇਪਰ ਵਾਲਾ ਬੰਦਾ ਦੇਖ ਦਿਓ, ਹਨਾ।
ਹਾਂਜੀ। ਜੀ।
ਤੇ ਇਸ ਤਰ੍ਹਾਂ ਬਹੁਤ ਹੁੰਦੇ ਨੇ, ਕਈ ਹੁੰਦੇ ਨੇ ਕਿ ਉਹਨਾਂ ਤੋਂ ਫਿਜ਼ੀਕਲ ਪਾਸ ਨਹੀਂ ਹੁੰਦਾ ਹੈਗਾ ਤੇ ਉਹ ਇਸ ਤਰ੍ਹਾਂ ਦਾ ਕਹਿੰਦੇ ਨੇ। ਤਾਂ ਤੁਸੀਂ ਇਹ ਤੁਹਾਡੀਆਂ ਇੱਕ ਨਾਕਾਮੀਆਂ ਨੇ, ਤੁਸੀਂ ਇਹਨਾਂ ਤੇ ਕੰਮ ਕਰੋਗੇ ਤੁਹਾਨੂੰ ਕਿਤੇ ਵੀ ਕੁਛ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ। ਤੇ ਬਾਕੀ ਇਹ ਤੁਹਾਨੂੰ ਜਵਾਬ ਮਿਲ ਚੁੱਕਿਆ ਇਸ ਚੀਜ਼ ਨੂੰ ਲੈ ਕੇ, ਕਰਾਰਾ ਜਵਾਬ ਮਿਲ ਚੁੱਕਿਆ ਹੈ, ਹਨਾ, ਕਿਉਂਕਿ ਇਸ ਕੁੜੀ ਦਾ ਹਾਰਡ ਵਰਕ, ਇਸ ਕੁੜੀ ਦੀ ਮਿਹਨਤ ਸਾਰੀ ਮੇਰੇ YouTube channel ਤੇ ਤੁਸੀਂ ਦੇਖ ਸਕਦੇ ਹੋ। ਸਾਰਾ ਇਸ ਕੁੜੀ ਦਾ ਜ਼ੀਰੋ ਤੋਂ ਲੈ ਕੇ ਸਟਾਰਟਿੰਗ ਫੇਸ ਤੋਂ ਲੈ ਕੇ ਸਾਰਾ ਇਹਦੀ ਇੱਕ ਇੱਕ ਵੀਡੀਓ ਪਈ ਆ ਕਿ ਕਿਵੇਂ ਹਾਰਡ ਵਰਕ ਮਿਹਨਤ ਦੇ ਨਾਲ ਇਸ ਕੁੜੀ ਨੇ ਇਸ ਮੁਕਾਮ ਨੂੰ ਜਿਹੜਾ ਹਾਸਲ ਕੀਤਾ ਹੈ ਆਪਣੇ ਦਮ ਦੇ ਉੱਤੇ। ਹਾਂਜੀ ਪਰੀ, ਤੇ ਹੁਣ ਸਾਡੇ ਜੋ ਵੀ ਵਿਊਅਰ ਨੇ ਉਹਨਾਂ ਦੇ ਲਈ ਇੱਕ ਲਾਸਟ ਕੁਐਸਚਨ ਤੇ ਲਾਸਟ ਇੱਕ ਸੰਦੇਸ਼ ਤੁਹਾਡਾ ਕੀ ਰਹੂਗਾ ਆਖਰੀ?
ਜੀ।
ਹੁਣ ਤੁਸੀਂ ਇੰਨੀ ਮਿਹਨਤ ਨਾਲ ਇੱਥੇ ਤੱਕ ਪਹੁੰਚੇ ਹੋ ਤੇ ਤੁਸੀਂ ਬੱਚਿਆਂ ਨੂੰ ਕੀ ਗਾਈਡ ਕਰੋਗੇ? ਤੁਹਾਡੇ ਹੀ ਤੁਹਾਨੂੰ ਕੁੜੀਆਂ ਦੇਖ ਰਹੀਆਂ ਨੇ, ਤੁਹਾਨੂੰ ਉਸ ਏਜ ਦੇ ਮੁੰਡੇ ਦੇਖ ਰਹੇ ਨੇ, ਟੀਨ ਏਜ ਸਾਰੇ, ਤੇ ਤੁਸੀਂ ਵੀ ਉਹਨਾਂ ਚੋਂ ਨਿਕਲ ਕੇ ਹੁਣ ਇੱਥੇ ਬੈਠੇ ਹੋ, ਤਾਂ ਤੁਸੀਂ ਕੀ ਇਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ। ਸਰ, ਮੈਂ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਬਸ ਮਿਹਨਤ ਕਰੋ ਔਰ ਇੱਕ ਚੰਗਾ ਮੁ- ਮੁਕਾਮ ਹਾਸਲ ਕਰੋ। ਤੁਹਾਡੇ ਪੇਰੈਂਟਸ ਨੂੰ ਵੀ ਆਪਣੇ ਸਭ ਤੇ ਪ੍ਰਾਊਡ ਫੀਲ ਹੋਵੇ ਕਿ ਸਾਡਾ ਬੱਚਾ ਇੱਕ ਚੰਗੇ ਮੁਕਾਮ ਤੇ ਹੈ ਸਰ।
ਠੀਕ ਹੈ।
ਉਹਨਾਂ ਦੀ ਵੀ ਇੱਕ ਦੇਖੋ, ਇੱਕ ਜਾਣੇ ਦੀ ਨੌਕਰੀ ਲੈਣ ਨਾਲ ਆਪਣੀਆਂ ਕਿੰਨੀਆਂ ਹੀ ਪੀੜ੍ਹੀਆਂ ਦੀ ਹੈ ਜੋ ਕਿ ਇੱਕ ਲਾਈਫ ਚੇਂਜ ਹੋ ਜਾਂਦੀ ਹੈ।
ਹੂੰ ਬਹੁਤ ਹੀ ਵਧੀਆ ਇਹ ਸੰਦੇਸ਼ ਹੈ ਇੱਕ ਤੁਹਾਡੇ ਲਈ ਕਿ ਜੇ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਕਰਨ ਵਾਲਾ ਕਦੇ ਬੱਚਾ ਹਾਰਦਾ ਨਹੀਂ ਹੈਗਾ, ਠੀਕ ਹੈ।
ਹਾਂਜੀ।
ਅੱਜ ਨਹੀਂ ਤੁਹਾਡੀ ਕੱਲ੍ਹ ਇਹ ਚੀਜ਼ ਹੋ ਜਾਏਗੀ। ਤੇ ਪਰੀ ਤੁਹਾਡਾ ਫਸਟ ਅਟੈਂਪਟ ਹੈ ਇਹ ਸਾਰਾ,
ਜੀ ਸਰ, ਮੇਰਾ ਫਸਟ ਅਟੈਂਪਟ।
ਪਹਿਲੀ ਭਰਤੀ ਦੇ ਵਿੱਚ ਹੀ ਕੁੜੀ ਭਰਤੀ ਹੋਣ ਵਾਲੀ ਹੈ ਜੀ ਇਹ, ਠੀਕ ਹੈ ਜੀ। ਤੁਸੀਂ ਵੀ ਜੇ ਮਿਹਨਤ ਕਰਦੇ ਹੋ, ਤੁਹਾਡੇ ਅੰਦਰ ਹੈਗਾ ਜਜ਼ਬਾ ਕੁਝ ਕਰਨ ਦਾ, ਤਾਂ ਤੁਸੀਂ ਵੀ ਪੰਜਾਬ ਪੁਲਿਸ ਵਿੱਚ ਭਰਤੀ ਹੋ ਸਕਦੇ ਹੋ, ਤੁਸੀਂ ਵੀ ਆਪਣੀ ਵਰਦੀ ਪਾਉਣ ਦਾ ਜਿਹੜਾ ਸੁਪਨਾ ਇਹ ਪੂਰਾ ਕਰ ਸਕਦੇ ਹੋ। ਤਾਂ ਪਰੀ ਕਿਵੇਂ ਦੀ ਫੀਲਿੰਗ ਆਈ ਜਦੋਂ ਤੁਸੀਂ ਮਤਲਬ ਪਹਿਲੀ ਵਾਰ ਵਰਦੀ ਪਾਈ, ਆਪਣੇ ਆਪ ਨੂੰ ਸ਼ੀਸ਼ੇ 'ਚ ਖੜਾ ਹੋਏ ਦੇਖਿਆ ਸਾਰਾ, ਕਿੱਦਾਂ ਲੱਗਿਆ?
ਇੱਕ ਵਾਰ ਤਾਂ ਸਰ ਯਕੀਨ ਹੀ ਨਹੀਂ ਹੋਇਆ ਮੈਨੂੰ ਆਪਣੇ ਤੇ ਕਿ ਮੈਂ ਹੀ ਆਏ ਜੀ।
ਇੱਦਾਂ ਹੀ ਆ ਜੀ, ਜਦੋਂ ਤੇ ਸੁਪਨੇ ਪੂਰੇ ਹੁੰਦੇ ਨੇ, ਠੀਕ ਹੈ, ਤੁਹਾਡੀ ਦਿਨ ਰਾਤ ਕੀਤੀ ਹੋਈ ਮਿਹਨਤ ਰੰਗ ਲਿਆਉਂਦੀ ਆ, ਤਾਂ ਤੁਹਾਨੂੰ ਵੀ ਯਕੀਨ ਨਹੀਂ ਆਉਂਦਾ ਹੈਗਾ ਕਿ ਹਾਂ ਸੱਚੀ ਮੈਂ ਇਹ ਕਰ ਦਿੱਤਾ।
ਕਿਸੇ ਟਾਈਮ ਸਰ ਸੁਣਦੇ ਸੀ ਜਦੋਂ ਕਹਿੰਦੇ ਸੀਗੇ ਕਿ ਇੱਥੇ ਕੁਛ ਨਹੀਂ, ਬਾਹਰ ਚਲੇ ਜਾਓ, ਇੱਥੇ ਨਹੀਂ ਜੋਬ ਮਿਲਦੀ, ਪਰ ਹੁਣ ਆਪਣੇ ਆਪ ਨੂੰ ਵਰਦੀ ਦੇ ਵਿੱਚ ਦੇਖ ਕੇ ਪਤਾ ਲੱਗ ਰਿਹਾ ਕਿ ਆਪਣੀ ਕਮੀ ਲੁਕਾਉਣ ਲਈ ਉਹ ਬੰਦਾ ਆ ਜੋ ਤੁਹਾਨੂੰ ਡੀਮੋਟੀਵੇਟ ਕਰ ਰਿਹਾ ਏ, ਉਹ ਸਿਰਫ ਇੱਕ ਆਪਣੀ ਕਮੀ ਲੁਕਾਉਣ ਲਈ ਕਰ ਰਿਹਾ ਹੁੰਦਾ ਏ।
ਹਾਂ। ਹੂੰ ਹੂੰ
ਅਗਰ ਤੁਹਾਡੇ ਵਿੱਚ ਇੱਕ ਜਜ਼ਬਾ ਏ ਕਿਸੇ ਵੀ ਚੀਜ਼ ਨੂੰ ਪਾਉਣ ਦਾ, ਤਾਂ ਤੁਸੀਂ ਹਾਰਡ ਵਰਕ ਕਰੋ, ਤੁਹਾਨੂੰ ਜ਼ਰੂਰ ਮਿਲੇਗੀ।
ਬਿਲਕੁਲ, ਕਿਉਂਕਿ ਹਰ ਇੱਕ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਪੈਂਤੀ ਚਾਲੀ ਲੱਖ ਰੁਪਏ ਲਾ ਕੇ ਘਰੇ ਬਾਹਰ ਤੋਰ ਦੇਵੇ ਕੋਈ ਬੱਚੇ ਨੂੰ।
ਹਾਂਜੀ। ਜੀ।
ਪੈਂਤੀ ਚਾਲੀ ਲੱਖ ਨਹੀਂ ਹੈਗਾ ਕੋਈ ਚੱਕਰ ਨਹੀਂ ਹੈ, ਬਟ ਜੇ ਤੁਹਾਡੇ ਕੋਲ ਤੀਹ ਪੈਂਤੀ ਹਜ਼ਾਰ ਹੀ ਹੈਗਾ, ਤੁਹਾਡੀ ਪ੍ਰੈਪਰੇਸ਼ਨ ਤੇ ਇੰਨਾ ਵੀ ਨਹੀਂ ਲੱਗਦਾ ਹੈਗਾ। ਮੈਂ ਸਹੀ ਕਹਿ ਰਿਹਾ ਪਰੀ?
ਜੀ ਸਰ।
ਠੀਕ ਹੈ ਜੀ। ਤੁਸੀਂ ਕੋਈ ਕੋਚਿੰਗ ਕਰਦੇ ਹੋ, ਕਿਤੇ ਕੋਈ ਅਕੈਡਮੀ ਜੁਆਇਨ ਕਰਦੇ ਹੋ, ਕਿਤੇ ਕੁਝ ਵੀ ਕਰਦੇ ਹੋ ਤੁਸੀਂ, ਤੁਹਾਡੇ ਇਸ ਤੋਂ ਜ਼ਿਆਦਾ ਪੈਸੇ ਲੱਗਦੇ ਵੀ ਨਹੀਂ ਹੈਗੇ ਜੀ, ਠੀਕ ਹੈ। ਉਹ ਗੱਲ ਅਲੱਗ ਹੈ, ਤੁਸੀਂ ਖੁਦ ਦੀ ਮਿਹਨਤ ਤੋਂ ਸਾਰਾ ਕਰ ਲਓਗੇ, ਠੀਕ ਹੈ ਜੀ। ਤੇ ਜਿਹੜੇ ਬੱਚੇ ਕਹਿੰਦੇ ਨੇ ਕਿ ਅਸੀਂ ਬਾਹਰ ਜਾਣਾ ਹੈ, ਬਾਹਰ ਦੇ ਪਿੱਛੇ ਭੱਜਦੇ ਨੇ ਸਾਰਾ, ਤਾਂ ਉਹਨਾਂ ਨੂੰ ਇੱਕ ਕਰਾਰਾ ਜਵਾਬ ਆ ਜਿਹੜਾ ਮਿਲ ਚੁੱਕਿਆ, ਠੀਕ ਹੈ। ਤੇ ਤੁਸੀਂ ਵੀ ਦੋਸਤੋ ਜੇ ਬਾਹਰ ਜਾਣ ਦਾ ਸੁਪਨਾ ਤੁਸੀਂ ਦੇਖਿਆ ਹੋਇਆ, ਤਾਂ ਇਹ ਚੀਜ਼ਾਂ ਤੋਂ ਪਹਿਲਾਂ ਸਰਕਾਰੀ ਨੌਕਰੀ ਦੀ ਇੱਥੇ ਇੱਕ ਵਾਰ ਟਰਾਈ ਜ਼ਰੂਰ ਮਾਰ ਲਓ, ਠੀਕ ਹੈ। ਜੇ ਤੁਹਾਡੇ 'ਚ ਦਮ ਹੈ, ਤੁਹਾਡੇ ਅੰਦਰ ਮਿਹਨਤ ਹੈ, ਤੁਹਾਡੇ ਅੰਦਰ ਕੁਝ ਕਰਨ ਦਾ ਜਜ਼ਬਾ ਹੈਗਾ, ਤਾਂ ਤੁਸੀਂ ਇੱਕ ਵਾਰ ਇੱਥੇ ਆਪਣੀ ਕਿਸਮਤ ਜ਼ਰੂਰ ਅਜ਼ਮਾਓ, ਠੀਕ ਹੈ। ਹਾਂਜੀ ਦੋਸਤੋ, ਤਾਂ ਕਿੱਦਾਂ ਦਾ ਲੱਗੀ ਤੁਹਾਨੂੰ ਇਹ ਸਾਰੀ ਸਾਡੀ ਵੀਡੀਓ, ਸਾਡੀ ਸਾਰੇ ਦੋ ਪਰੀ ਦੇ ਨਾਲ ਗੱਲਬਾਤ ਸਾਰੀ, ਤਾਂ ਨੀਚੇ ਸਾਨੂੰ ਜ਼ਰੂਰ ਕਮੈਂਟ ਕਰਿਓ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਸਪੋਰਟ ਜ਼ਰੂਰ ਕਰਿਓ, ਠੀਕ ਹੈ ਦੋਸਤੋ। ਇਸੇ ਦੇ ਨਾਲ ਅਸੀਂ ਵਿਦਾ।